ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ। ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ Swapnil Kusale ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ। ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ। ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ Swapnil Kusale ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ। ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੀਏ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ, ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ Swapnil Kusale ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ, ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੀਏ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ, ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ ਸਵਪਨਿਲ ਕੁਸ਼ਲੇ ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ। ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ। ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ Swapnil Kusale ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ। ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ। ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ ਸਵਪਨਿਲ ਕੁਸ਼ਲੇ ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ। ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ। ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ Swapnil Kusale ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ। ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੀਏ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ, ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ Swapnil Kusale ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ, ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੀਏ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ, ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ ਸਵਪਨਿਲ ਕੁਸ਼ਲੇ ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ। ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ। ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ Swapnil Kusale ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ। ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ। ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ ਸਵਪਨਿਲ ਕੁਸ਼ਲੇ ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ ਗਿਆ। ਤਾਂ Paris Olympics ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਆ। Paris Olympics ਦੇ ਵਿੱਚ ਭਾਰਤ ਨੇ ਇੱਕ ਹੋਰ ਮੈਡਲ ਜਿੱਤਿਆ। ਤਾਂ ਤੁਸੀਂ ਵੀ ਇਸ ਖਿਡਾਰੀ ਨੂੰ ਵਧਾਈਆਂ ਦਿਓ, ਇਸ ਖਿਡਾਰੀ ਦਾ ਹੌਸਲਾ ਵਧਾਓ। ਤਾਂ ਦੱਸ ਦਈਏ ਕਿ ਭਾਰਤ ਨੇ ਤੀਜਾ ਮੈਡਲ ਇਸ ਓਲੰਪਿਕ ਦੇ ਵਿੱਚ ਜਿੱਤਿਆ ਤੇ ਤਿੰਨੋਂ ਮੈਡਲ ਹੁਣ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਭਾਰਤ ਇਸ ਸਮੇਂ Paris Olympics ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ Paris Olympics ਦੇ ਵਿੱਚ ਭਾਰਤ ਨੇ ਤੀਜਾ ਮੈਡਲ ਜਿੱਤਿਆ ਹੈ। ਦੱਸੀਏ ਕਿ ਤੀਜਾ ਮੈਡਲ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ। Swapnil Kusale ਨੇ ਸ਼ੂਟਿੰਗ ਦੇ ਵਿੱਚ ਇਤਿਹਾਸ ਰਚਦਿਆਂ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਤੀਜਾ ਮੈਡਲ ਪਾਇਆ। ਦੱਸੀਏ ਕਿ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਦੇ ਵਿੱਚ Swapnil Kusale ਨੇ ਇਹ ਮੈਡਲ ਜਿੱਤਿਆ ਹੈ ਤੇ ਭਾਰਤ ਦੀ ਝੋਲੀ ਦੇ ਵਿੱਚ ਇਸ ਓਲੰਪਿਕ ਦਾ ਤੀਜਾ ਮੈਡਲ ਪਾਇਆ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੋ ਮੈਡਲ ਜਿੱਤ ਚੁੱਕਿਆ, ਜਿਨ੍ਹਾਂ ਦੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਉਹਨਾਂ ਨੇ ਮੈਡਲ ਹਾਸਲ ਕੀਤੇ ਸੀ ਤੇ ਹੁਣ ਸਵਪਨਿਲ ਨੇ ਇਹ ਇਤਿਹਾਸ ਰਚਿਆ ਤੇ Paris Olympics ਦੇ ਵਿੱਚ ਭਾਰਤ ਨੂੰ ਛੇਵੇਂ ਦਿਨ ਤੀਜਾ ਮੈਡਲ ਦਵਾਇਆ। ਤਾਂ ਦੱਸ ਦਈਏ ਕਿ ਹੋਰ ਵੀ ਕਈ ਖਿਡਾਰੀਆਂ ਤੋਂ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਣਗੇ ਤੇ ਹੁਣ ਸਟਾਰ ਸ਼ੂਟਰ Swapnil Kusale ਨੇ ਪੰਜਾਹ ਮੀਟਰ ਰਾਈਫਲ ਦੀ ਥ੍ਰੀ ਪੋਜੀਸ਼ਨ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਪਾਇਆ। ਤਾਂ ਭਾਰਤ ਦੇ ਲਈ ਇਹ ਤੀਜਾ ਮੈਡਲ ਹੈ। ਇਸ ਓਲੰਪਿਕ ਦੀ ਜੇਕਰ ਗੱਲ ਕਰੀਏ, ਭਾਰਤ ਹੁਣ ਤੱਕ ਤਿੰਨ ਮੈਡਲ ਜਿੱਤਿਆ ਤੇ ਤਿੰਨੋਂ ਮੈਡਲ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਨੂੰ ਮਿਲੇ ਨੇ। ਪਹਿਲਾਂ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਏ ਸਨ ਤੇ ਹੁਣ ਜੋ Swapnil Kusale ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ। ਤਾਂ ਦੱਸ ਦਈਏ ਕਿ ਮਨੂ ਭਾਕਰ ਦੋ ਮੈਡਲ ਜਿੱਤ ਚੁੱਕੇ ਨੇ, ਉੱਥੇ ਹੀ ਸਰਬਜੋਤ ਸਿੰਘ ਦੇ ਨਾਲ ਇੱਕ ਉਹਨਾਂ ਨੇ ਟੀਮ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਸੀ ਤੇ ਹੁਣ ਸਵਪਨਿਲ ਦੇ ਵੱਲੋਂ ਭਾਰਤ ਦੀ ਝੋਲੀ ਦੇ